ਹੈਲੋ ਕਿਸਾਨ ਦੋਸਤੋ, ਅੱਜ ਅਸੀਂ ਕਿਸਾਨ ਅੰਦੋਲਨ ਦਿੱਲੀ ਚੱਲੋ 2 ਦੇ ਵਿੱਚ ਕਿਸਾਨ ਸੰਯੁਕਤ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਦੋਨਾਂ ਫੋਰਮਾਂ ਦੇ ਸੱਦੇ ਤੇ ਜਿਹੜਾ ਅਸੀਂ 13 ਫਰਵਰੀ ਨੂੰ ਦਿੱਲੀ ਚੱਲੋ ਅੰਦੋਲਨ ਰੱਖਿਆ ਸੀ, ਤੇ ਇਹ ਭੈੜੀ ਨੀਤ ਵਾਲੀ ਸਰਕਾਰ ਨੇ ਸਾਰੀ ਹੀ ਸੰਗਤ ਨੂੰ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਰੋਕਿਆ ਹੋਇਆ। ਤੇ ਸੰਗਤ ਵੱਲੋਂ ਉਹ ਪਹਿਲੇ ਆਜ਼ਾਦੀ ਘੁਲਾਟੀਏ, ਉਹ ਜ਼ੁਲਮ ਦੇ ਖਿਲਾਫ ਲੜਨ ਵਾਲੇ ਸਾਡੇ ਪਹਿਲੇ ਸੰਘਰਸ਼ੀ, ਸਾਡੇ ਪਹਿਲੇ ਸੰਘਰਸ਼ੀ ਗੁਰੂ, ਜਿਹੜੇ ਕਿ ਲੋਕਾਂ ਦੇ ਹੱਕਾਂ ਵਾਸਤੇ ਬਾਬਰ ਨੂੰ ਜਾਬਰ ਆਖਣ ਵਾਲੇ ਮੇਰੇ ਪਾਤਸ਼ਾਹ ਦਾ ਅੱਜ ਖਨੌਰੀ ਬਾਰਡਰ ਤੇ ਦੋਨਾਂ ਹੀ ਫਾਰਮਾਂ ਦੇ ਆਗੂਆਂ ਦੇ ਉਪਰਾਲੇ ਨਾਲ ਤੇ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਅਖੰਡ ਪਾਠ ਸਾਹਿਬ ਆਰੰਭ ਹੋਣ ਜਾ ਰਹੇ ਨੇ। ਤੇ ਇਹ ਜਿਹੜੀ ਗੱਡੀ ਤੁਸੀਂ ਟਰੈਕਟਰ ਮਗਰ ਪਾਈ ਦੇਖ ਰਹੇ ਹੋ, ਇਹਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰਾ ਹਜ਼ੂਰ ਆਪਣੇ ਕੋਲੇ ਆਉਣ ਵਾਲੇ ਨੇ। ਖਨੌਰੀ ਬਾਰਡਰ ਤੇ ਆ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਸਬੰਧ ਦੇ ਵਿੱਚ ਸੇਵਾ ਚੱਲ ਰਹੀ ਹੈ, ਸਾਰੀ ਸੰਗਤ ਸੇਵਾ ਕਰ ਰਹੀ ਹੈ। ਇਲਾਕੇ ਪੜਾਸੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਪਹਿਲੇ ਆਜ਼ਾਦੀ ਘੁਲਾਟੀਏ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨ ਦੀ ਨੀਂਹ ਰੱਖੀ, ਬਾਬਰ ਨੂੰ ਕਿਹਾ ਕਿ ਬਾਬਰ ਤੂੰ ਜਾਬਰ ਹੈ, ਜਿਨ੍ਹਾਂ ਨੇ ਮਾਲਕ ਭਾਗੋ ਵਰਗਿਆਂ ਦੇ ਹੰਕਾਰ ਨੂੰ ਤੋੜ ਕੇ ਤੇ ਇੱਕ ਮਜ਼ਦੂਰ ਕਿਸਾਨ ਭਾਈ ਲਾਲੋ ਦੇ ਘਰੋਂ ਪ੍ਰਸ਼ਾਦਾ ਛਕ ਕੇ ਇੱਕ ਏਕੇ ਤੇ ਇੱਕ ਕਿਰਤੀ ਲੋਕਾਂ ਦੇ ਹੱਕ ਦਾ ਸਬੂਤ ਦਿੱਤਾ। ਆਪ ਹਲ ਚਲਾ ਕੇ ਕਿਰਤੀਆਂ ਦਾ ਰਾਜ ਲਿਆਉਣ ਦੀ ਉਸ ਸਮੇਂ ਦੀ ਸਰਕਾਰ ਨੂੰ ਇੱਕ ਵੰਗਾਰ ਪਾਈ ਸੀ ਦੋਸਤੋ। ਉਸੇ ਹੀ ਪੂਰਨਿਆਂ ਤੇ ਚੱਲਦੀ ਸੰਗਤ ਅੱਜ ਉਹੋ ਹੀ ਜਾਬਰ ਦਿੱਲੀ ਸਰਕਾਰ ਨੂੰ ਆਪਾਂ ਆਪਣੀਆਂ ਕੀਤੇ ਵਾਅਦੇ ਯਾਦ ਕਰਾਉਣ ਵਾਸਤੇ 13 ਫਰਵਰੀ ਤੋਂ ਦੋਨਾਂ ਹੀ ਫਾਰਮਾਂ ਦੇ ਆਗੂਆਂ ਦੇ ਉਪਰਾਲੇ ਨਾਲ ਜਿਹੜਾ ਦਿੱਲੀ ਚੱਲੋ ਅੰਦੋਲਨ ਸੀ ਭਰਾਵੋ, ਆਪਾਂ ਦਿੱਲੀ ਨੂੰ ਚੱਲੇ ਸਾਂ ਤੇ ਸਾਰੀ ਸੰਗਤ ਨੂੰ ਇਹ ਭੈੜੀ ਨੀਤ ਵਾਲੀ ਸਰਕਾਰ ਨੇ ਬੈਰੀਕੇਡਿੰਗ ਕਰਕੇ, ਮਾੜੀ ਨੀਤ ਵਾਲੀ ਸਰਕਾਰ ਨੇ ਸੰਗਤ ਨੂੰ ਬਾਰਡਰਾਂ ਤੇ ਹੀ ਰੋਕ ਲਿਆ ਤੇ ਸੰਗਤਾਂ ਬਾਰਡਰਾਂ ਤੇ ਬੈਠੀਆਂ ਨੇ। 9 ਮਹੀਨੇ ਬੀਤ ਗਏ ਨੇ, ਹੋਲਾ ਮਹੱਲਾ ਆਇਆ, ਸੰਗਤਾਂ ਨੇ ਇੱਥੇ ਹੀ ਮਨਾਇਆ। ਖਾਲਸੇ ਦਾ ਜਨਮ ਦਿਹਾੜਾ ਵਿਸਾਖੀ ਆਈ ਤਾਂ ਸੰਗਤ ਨੇ ਇੱਥੇ ਹੀ ਮਨਾਈ ਹੈ। ਉਦੋਂ ਬਾਅਦ ਸਾਡੇ ਪੰਜਵੇਂ ਪਾਤਸ਼ਾਹ ਦੇ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਪਹਿਲਾਂ ਆਪ ਸ਼ਹੀਦੀ ਪਾ ਕੇ ਸਾਨੂੰ ਜ਼ੁਲਮ ਦੇ ਖਿਲਾਫ ਸ਼ਾਂਤਮਈ ਲੜਨ ਦਾ ਜਿਹੜਾ ਉਹ ਰਵੀਰਾ ਤੋਰ ਕੇ ਗਏ ਆ, ਉਸੇ ਹੀ ਰਵੀਰੇ ਤੇ ਉਹ ਆਪਾਂ ਗੁਰਪੁਰਬ ਵੀ ਮਨਾਇਆ। ਉਸ ਤੋਂ ਅੱਗੇ ਜੋ ਵੀ ਆਪਣਾ ਤਿੱਥ ਤਿਉਹਾਰ ਆਉਂਦਾ, ਸੰਗਤਾਂ ਜਿਹੜੇ ਹਿਸਾਬ ਨਾਲ ਆਗੂਆਂ ਦੀ ਰਹਿਨੁਮਾਈ ਹੇਠ ਮਨਾਉਂਦੀਆਂ ਨੇ। ਅੱਜ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਿਹੜੇ ਕਿ ਸਾਡੇ ਸਾਰੇ ਹੀ ਸੰਸਾਰ ਦੇ ਰਾਖਣਹਾਰੇ ਨੇ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸੰਗਤਾਂ ਨਿਰਵਿਘਨਤਾ ਸਹਿਤ ਆਪਣਾ ਤਨ ਮਨ ਧਨ ਦੇ ਨਾਲ ਹੱਥੀਂ ਝਾੜੂ, ਪਾਣੀ, ਪਾਲਕੀ ਸਾਹਿਬ ਦੀ ਤਿਆਰੀ, ਮੈਟਾਂ ਦੀ ਵਿਛਾਈ, ਸਾਰਾ ਕੁਝ ਜੋ ਨਾ ਕਿਸੇ ਤੋਂ ਤਿਲ ਫੁੱਲ ਹੋ ਰਿਹਾ, ਪਾਣੀ ਛਿੜਕ ਰਹੇ ਨੇ, ਮੈਟ ਵਿਛਾ ਰਹੇ ਨੇ, ਆਹ ਸਾਡੇ ਜੁਝਾਰੂ ਯੋਧੇ ਸੇਵਾ ਕਰ ਰਹੇ ਨੇ। ਉਧਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ। ਉਹ ਸੰਗਤਾਂ ਗੱਡੀਆਂ ਲੈ ਕੇ ਮਹਾਰਾਜ ਜੀ ਨੂੰ ਉਹਨਾਂ ਦੇ ਨਿੱਜੀ ਸਥਾਨ ਤੋਂ ਲੈਣ ਗਈਆਂ ਹੋਈਆਂ ਨੇ। ਭਰਾਵੋ, ਸਾਰੇ ਇਕੱਠੇ ਹੋ ਕੇ ਆ ਜਾਓ। ਅਸੀਂ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਖਨੌਰੀ ਬਾਰਡਰ ਤੇ ਹੀ ਮਨਾਉਣੇ ਆ, ਕਿਉਂਕਿ ਸਾਨੂੰ ਗੰਦੀ ਸਰਕਾਰ ਨੇ ਭਰਾਵੋ ਦਿੱਲੀ ਨਹੀਂ ਜਾਣ ਦਿੱਤਾ, ਤਾਂ ਕਰਕੇ ਸੰਗਤਾਂ ਪੂਰੇ ਪਿਆਰ ਸਹਿਤ ਮਨਾ ਰਹੀਆਂ ਨੇ। ਸਾਰੀ ਸੰਗਤ ਨੂੰ ਬੇਨਤੀ ਆ ਕਿ 2 ਘੰਟਿਆਂ ਤੱਕ ਅਖੰਡ ਪਾਠ ਆਰੰਭ ਹੋਣਗੇ। 3 ਦਿਨ ਜਿਹੜੀ ਸੰਯੁਕਤ ਮੋਰਚੇ ਦੀ ਆਪਣੀ ਸਟੇਜ ਆ, ਇਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆ। ਮਹਾਰਾਜ ਜੀ ਇੱਥੇ ਆਉਣਗੇ, ਅਖੰਡ ਪਾਠ ਕਰਨਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਵੱਧ ਚੜ੍ਹ ਕੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।